The District and Session Judge S A S Nagar Mohali ਦੇ ਵਿੱਚ ਪੀਅਨ ਦੀਆਂ ਅਤੇ ਚੌਕੀਦਾਰ ਦੀਆਂ ਕਲਾਸ ਚਾਰ ਦੀਆਂ ਚੌਂਤੀ ਅਸਾਮੀਆਂ ਨਿਕਲੀਆਂ ਹਨ ਜੀ, ਜਿਹੜੀਆਂ ਕਿ ਰੈਗੂਲਰ ਬੇਸਿਸ ਹਨ, ਭਾਵ ਪਰਮਾਨੈਂਟ ਹਨ, ਪੱਕੀਆਂ ਅਸਾਮੀਆਂ ਨੇ ਜੀ। ਇਹ ਚੌਂਤੀ ਅਸਾਮੀਆਂ ਨੇ ਕਿੱਥੇ? S A S Nagar Mohali ਦੇ ਵਿੱਚ। ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਆ, ਕਿਹੜੀ ਕਿਹੜੀ ਅਸਾਮੀ ਦੇ ਲਈ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਪੋਸਟ ਨਿਕਲੀ ਆ, ਉਹ ਦੇਖਦੇ ਹਾਂ ਜੀ ਆਪਾਂ। ਚੌਂਤੀ ਅਸਾਮੀਆਂ ਜਿਵੇਂ ਪਹਿਲਾਂ ਦੱਸ ਚੁੱਕੇ ਹਾਂ, ਜਨਰਲ ਲਈ ਸੱਤ, ਜਨਰਲ ਵੂਮਨ ਦੇ ਲਈ ਪੰਜ, ਜਨਰਲ ਈ ਡਬਲਿਊ ਐਸ ਲਈ ਦੋ ਅਤੇ ਜਨਰਲ ਈ ਡਬਲਿਊ ਐਸ ਵੂਮਨ ਦੇ ਲਈ ਦੋ ਅਸਾਮੀਆਂ, ਐਸ ਸੀ ਐਮ ਬੀ ਦੇ ਲਈ ਤਿੰਨ, ਆਰ ਓ ਦੇ ਲਈ ਤਿੰਨ, ਐਸ ਸੀ ਵੂਮਨ ਤਿੰਨ ਹੋਣਗੀਆਂ ਜੀ, ਪੀ ਡਬਲਿਊ ਡੀ ਦੇ ਲਈ ਇੱਕ, ਪੀ ਡਬਲਿਊ ਡੀ ਇੱਕ, ਈ ਐਸ ਐਮ ਇੱਕ, E S M S C M B ਇੱਕ, ਐਸ ਸੀ ਆਰ ਓ ਇੱਕ। ਇਹ ਸਾਰੀਆਂ ਤੁਸੀਂ ਸਪੋਰਟਸਮੈਨ ਤੱਕ ਦੇਖ ਸਕਦੇ ਹੋ। ਪੰਦਰਾਂ ਕੈਟਾਗਰੀ ਦੇ ਵਿੱਚ ਵੱਖਰੀਆਂ ਵੱਖਰੀਆਂ ਅਸਾਮੀਆਂ ਇਹ ਨਿਕਲੀਆਂ ਹਨ ਜੀ। ਤਨਖਾਹ ਕਿੰਨੀ ਰਹੇਗੀ? ਤਨਖਾਹ ਰਹੇਗੀ ਤੁਹਾਡੀ ਅਠਾਰਾਂ ਹਜ਼ਾਰ ਰੁਪਈਆ ਸੈਵਨਥ ਸੈਂਟਰਲ ਪੇ ਕਮਿਸ਼ਨ ਦੇ ਅਕੋਰਡਿੰਗ। ਤੁਹਾਡੀ ਕੁਆਲੀਫਿਕੇਸ਼ਨ ਕੀ ਰਹਿਣ ਵਾਲੀ ਹੈ ਜੀ? ਇਹ ਰਹੇਗੀ ਤੁਹਾਡੀ ਮਿਡਲ ਸਟੈਂਡਰਡ, ਭਾਵ ਅੱਠਵੀਂ ਤੁਸੀਂ ਪਾਸ ਹੋਣੇ ਚਾਹੀਦੇ ਹੋ ਅਤੇ ਨੌਲੇਜ ਆਫ ਪੰਜਾਬੀ ਲੈਂਗੁਏਜ ਤੁਹਾਨੂੰ ਹੋਣੀ ਚਾਹੀਦੀ ਆ। ਕੈਂਡੀਡੇਟ ਹੈ ਜਿਹੜਾ ਉਹ ਅਠਾਰਾਂ ਤੋਂ ਪੈਂਤੀ ਸਾਲ ਤੱਕ ਉਹਦੀ ਉਮਰ ਹੋਵੇਗੀ। ਜਿਹੜੀ ਬਾਕੀ ਕੈਟਾਗਰੀ ਦੇ ਨੇ, ਉਹਨਾਂ ਉਮੀਦਵਾਰਾਂ ਨੂੰ ਜਿਵੇਂ ਏਜ ਰਿਲੈਕਸੇਸ਼ਨ ਮਿਲਦੀ ਹੁੰਦੀ ਆ, ਉਸ ਅਕੋਰਡਿੰਗ ਏਜ ਰਿਲੈਕਸੇਸ਼ਨ ਇਹਨਾਂ ਨੂੰ ਸਰਕਾਰ ਦੇ ਅਨੁਸਾਰ ਮਿਲੇਗੀ। ਤੁਸੀਂ ਇਹ ਫਾਰਮ ਭਰ ਕੇ, ਫਾਰਮ ਤੁਹਾਨੂੰ ਮੈਂ ਅੱਗੇ ਦਿਖਾਵਾਂਗਾ ਕਿਹੜਾ ਫਾਰਮ ਹੈ, ਤੁਹਾਨੂੰ ਉਹ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਅਤੇ ਕਮੈਂਟ ਬਾਕਸ ਵਿੱਚ ਉਹਦਾ ਲਿੰਕ ਵੀ ਦੇਵਾਂਗਾ। ਤੁਸੀਂ ਇਹ ਜਦੋਂ ਫਾਰਮ ਭਰ ਦਿੱਤਾ ਤਾਂ ਤੁਸੀਂ ਦਸ ਵਜੇ ਜਾਣਾ ਹੈ ਜੀ ਇੰਟਰਵਿਊ ਦੇ ਲਈ, ਅਸੈਸਮੈਂਟ ਜਾਂ ਇੰਟਰਵਿਊ ਦੇ ਲਈ। ਜਿਨ੍ਹਾਂ ਦੇ ਨਾਮ ਏ ਤੋਂ ਲੈ ਕੇ ਸੀ ਤੱਕ ਹਨ, ਉਹਨਾਂ ਨੇ ਛੱਬੀ ਪੰਜ ਦੋ ਹਜ਼ਾਰ ਪੱਚੀ ਨੂੰ ਜਾਣਾ ਹੈ, ਛੱਬੀ ਪੰਜ ਦੋ ਹਜ਼ਾਰ ਪੱਚੀ ਨੂੰ। ਡੀ ਤੋਂ ਜੀ ਤੱਕ ਨੇ ਜਾਣਾ ਹੈ ਸਤਾਈ ਤੋਂ ਸਤਾਈ ਪੰਜ ਪੱਚੀ ਨੂੰ। ਐਚ ਤੋਂ ਜੇ ਤੱਕ ਜਾਣਾ ਹੈ ਅਠਾਈ ਪੰਜ ਪੱਚੀ ਤੱਕ। ਇਹ ਤੁਸੀਂ ਆਪਣੇ ਨਾਮ ਦੇ ਅਕੋਰਡਿੰਗ ਦੇਖ ਸਕਦੇ ਹੋ ਜੀ ਕਿ ਕਿਹੜੀ ਤਰੀਕ ਨੂੰ ਤੁਹਾਡੀ ਇੰਟਰਵਿਊ ਲਈ ਜਾਵੇਗੀ। ਇੱਥੋਂ ਤੱਕ ਮੈਨੂੰ ਲੱਗਦਾ ਤੁਹਾਨੂੰ ਸਾਰੀ ਗੱਲ ਸਮਝ ਆ ਗਈ ਹੋਵੇਗੀ। ਜਿਹੜਾ ਫਾਰਮ ਭਰਨਾ ਹੈ, ਉਹ ਕਦੋਂ ਤੱਕ ਭਰਨਾ ਹੈ? ਫਾਰਮ ਤੁਸੀਂ ਜਮ੍ਹਾਂ ਕਰਵਾਉਣਾ ਹੈ ਜੀ ਸਤਾਰਾਂ ਪੰਜ ਦੋ ਹਜ਼ਾਰ ਪੱਚੀ ਤੱਕ। ਇਹ ਤੁਸੀਂ ਬਾਈ ਪੋਸਟ ਜਾਂ ਤੁਸੀਂ ਆਪ ਜਾ ਕੇ ਵੀ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਜਮ੍ਹਾਂ ਕਰਵਾ ਸਕਦੇ ਹੋ ਕੋਰਟ ਦੇ ਵਿੱਚ। ਇੱਕ ਗੱਲ ਹੋਰ ਧਿਆਨ ਵਿੱਚ ਰੱਖਣੀ ਹੈ ਕਿ ਈਮੇਲ ਰਾਹੀਂ ਤੁਹਾਡਾ ਇਹ ਫਾਰਮ ਨਹੀਂ ਲਿਆ ਜਾਵੇਗਾ, ਤੁਸੀਂ ਇਹਦੀ ਹਾਰਡ ਕਾਪੀ ਹੀ ਉੱਥੇ ਜਮ੍ਹਾਂ ਕਰਵਾ ਕੇ ਆਉਣੀ ਹੈ। ਇਸ ਦੇ ਨਾਲ ਇੱਕ ਗੱਲ ਹੋਰ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਕਿ ਇਹਦੀ ਫੀਸ ਕਿੰਨੀ ਹੈ। ਤਾਂ ਸਾਫ਼ ਲਿਖਿਆ ਜੀ, ਇਹ ਦੀ ਐਪਲੀਕੇਸ਼ਨ ਫੀਸ ਕੋਈ ਵੀ ਨਹੀਂ ਹੈ।
ਤੁਸੀਂ ਆਪਣੇ ਐਪਲੀਕੇਸ਼ਨ ਫਾਰਮ ਦੇ ਉੱਪਰ ਕੰਟੈਕਟ ਨੰਬਰ ਅਤੇ ਈਮੇਲ ਆਈਡੀ ਜਿਹੜੀ ਤੁਹਾਡੀ ਚੱਲਦੀ ਹੋਵੇ, ਉਹ ਜ਼ਰੂਰ ਲਿਖਣਾ ਹੈ, ਤਾਂ ਕਿ ਤੁਹਾਨੂੰ ਬਾਅਦ ਵਿੱਚ ਇਹ ਕੰਟੈਕਟ ਜੇਕਰ ਕਰਨਾ ਹੋਵੇ ਤਾਂ ਆਸਾਨੀ ਨਾਲ ਕਰ ਸਕਣ। ਕਿਸੇ ਵੀ ਹੋਰ ਤਰੀਕੇ ਨਾਲ ਫਾਰਮ ਜਿਹੜਾ ਹੈ ਉਹ ਐਕਸੈਪਟ ਨਹੀਂ ਕੀਤਾ ਜਾਵੇਗਾ। ਇੱਕ ਗੱਲ ਹੋਰ ਲਿਖਿਆ ਜੀ, ਕਹਿੰਦੇ special aptitude means any skill set possessed by the candidate, including a special knowledge of mali, gardener, cook, electrician, driver, plumber, computer technician, if any। ਜੇਕਰ ਤੁਹਾਡੇ ਕੋਲ ਇੱਦਾਂ ਦੀ ਸਕਿੱਲ ਹੈ ਤਾਂ ਇਹ ਮੌਕੇ 'ਤੇ ਤੁਹਾਡਾ ਸਕਿੱਲ ਟੈਸਟ ਉਦੋਂ ਲਿਆ ਜਾ ਸਕਦਾ ਕਿ ਤੁਸੀਂ ਕਿਹੜੀ ਸਕਿੱਲ ਵਿੱਚ, ਤੁਹਾਨੂੰ ਕਿਹੜੀ ਸਕਿੱਲ ਦੀ ਨੌਲੇਜ ਹੈ। ਇੱਕ ਹੋਰ ਵੀ ਲਿਖਿਆ ਕਿ ਜੇਕਰ ਇਹਨਾਂ ਅਸਾਮੀਆਂ ਦੀ ਗਿਣਤੀ ਹੈ ਜਿਹੜੀ ਉਹ ਮੌਕੇ ਤੇ ਵਧਾਈ ਘਟਾਈ ਜਾ ਸਕਦੀ ਹੈ। ਇਹ ਸਾਰਾ ਜਿਹੜੀ ਡਿਟੇਲ ਆ, ਇਹਦਾ ਅਫੀਸ਼ੀਅਲ ਲਿੰਕ ਵੀ ਤੁਹਾਨੂੰ ਮੈਂ ਆਪਣੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਦੇ ਦੇਵਾਂਗਾ। ਹੁਣ ਆਪਾਂ ਦੇ ਤੁਹਾਨੂੰ ਡੇਟ ਪਤਾ ਲੱਗ ਗਈ ਜੀ, ਸਤਾਰਾਂ ਪੰਜ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਜਮ੍ਹਾਂ ਆਪਣਾ ਇਸ ਕੋਰਟ ਵਿੱਚ ਕਰਵਾਉਣਾ ਹੈ। ਇਸ ਦੇ ਨਾਲ ਹੀ ਦੇਖੀਏ ਜੀ ਕਿਹੜਾ ਫਾਰਮ ਹੈ ਜੀ। ਇਹ ਹੈ ਜੀ ਉਹ ਫਾਰਮ। ਫਾਰਮ ਭਰਨਾ ਤੁਹਾਨੂੰ ਇੱਥੇ ਨਾਲ ਦੀ ਨਾਲ ਦੱਸ ਦਿੰਦੇ ਹਾਂ ਜੀ, ਬਹੁਤ ਸੌਖਾ ਫਾਰਮ ਆ। ਸਭ ਤੋਂ ਪਹਿਲਾਂ ਲਿਖਣਾ ਹੈ ਤੁਸੀਂ ਆਪਣਾ ਨਾਮ। ਇਹ ਧਿਆਨ ਵਿੱਚ ਰੱਖਣਾ ਕਿ ਨਾਮ ਤੁਸੀਂ ਲਿਖਣਾ ਹੈ ਕੈਪੀਟਲ ਲੈਟਰ ਦੇ ਵਿੱਚ, ਭਾਵ ਵੱਡੇ ਅੱਖਰਾਂ ਦੇ ਵਿੱਚ। ਇਹ ਇਹ ਹੈ ਕਿ ਵੱਡੇ ਅੱਖਰਾਂ ਦੇ ਵਿੱਚ ਹੈ ਨਾ, ਜਿਹੜਾ ਵੀ ਤੁਹਾਡਾ ਨਾਮ ਹੈ ਵੱਡੇ ਅੱਖਰਾਂ ਵਿੱਚ ਲਿਖਣਾ ਹੈ। ਇੱਥੇ ਤੁਸੀਂ ਆਪਣੀ ਫੋਟੋ ਲਾਉਣੀ ਹੈ। ਇੱਥੇ ਪਿਤਾ ਦਾ ਨਾਮ, ਉਹ ਵੀ ਕੈਪੀਟਲ ਲੈਟਰ ਦੇ ਵਿੱਚ। ਇੱਥੇ ਜੇਕਰ ਤੁਹਾਡਾ ਤੁਸੀਂ ਲੜਕੀ ਹੋ ਤਾਂ ਤੁਹਾਡੇ ਪਤੀ ਦਾ ਨਾਮ ਆ ਜਾਵੇਗਾ। ਜੇਕਰ ਲੜਕੀ ਨਹੀਂ ਹੈ ਤਾਂ ਇਹਨੂੰ ਤੁਸੀਂ ਖਾਲੀ ਛੱਡ ਦਿਓ ਜਾਂ ਇੱਥੇ ਐਨ ਏ ਲਿਖ ਸਕਦੇ ਹੋ। ਇਸ ਤੋਂ ਅੱਗੇ ਤੁਹਾਡਾ date of birth. Date of birth ਕੀ ਕਿਵੇਂ ਲਿਖੋਗੇ? ਪਹਿਲਾਂ ਡੇਟ ਲਿਖੋਗੇ, ਫਿਰ ਤੁਹਾਡਾ ਮੰਥ ਕਿਹੜਾ ਹੈ, ਫਿਰ ਤੁਹਾਡਾ ਈਅਰ ਕਿਹੜਾ ਹੈ। ਇਸ ਤੋਂ ਅੱਗੇ ਇੱਕ ਇੱਕ ਦੋ ਹਜ਼ਾਰ ਪੰਜ ਤੱਕ ਤੁਹਾਡੀ ਏਜ ਕਿੰਨੀ ਹੈ, ਉਹਦਾ ਅਟੈਚ ਪ੍ਰੂਫ ਵੀ ਲਗਾਉਣਾ ਹੈ। ਭਾਵ ਜੇਕਰ ਤੁਸੀਂ ਦਸਵੀਂ ਕੀਤੀ ਹੈ ਤਾਂ ਦਸਵੀਂ ਦਾ ਸਰਟੀਫਿਕੇਟ ਤੁਸੀਂ ਨਾਲ ਲਗਾ ਸਕਦੇ ਹੋ, ਜਾਂ ਜਿਹੜੇ ਵੀ ਡਾਕੂਮੈਂਟ ਉੱਪਰ ਤੁਹਾਡੀ ਏਜ ਲਿਖੀ ਹੋਈ ਹੈ, ਭਾਵੇਂ ਉਹ ਆਧਾਰ ਕਾਰਡ ਉੱਪਰ ਹੈ, ਤੁਸੀਂ ਉਹਦਾ ਪ੍ਰੂਫ ਨਾਲ ਲਗਾ ਸਕਦੇ ਹੋ। ਵੈਸੇ ਦਸਵੀਂ ਦਾ ਸਰਟੀਫਿਕੇਟ ਜਾਂ ਤੁਹਾਡਾ ਜੇਕਰ ਬਰਥ ਸਰਟੀਫਿਕੇਟ ਬਣਿਆ ਹੋਇਆ ਤਾਂ ਉਹ ਜ਼ਿਆਦਾ ਬੈਟਰ ਰਹੇਗਾ। ਅਦਰਵਾਈਜ਼ ਤੁਸੀਂ ਆਧਾਰ ਕਾਰਡ ਲਗਾ ਕੇ ਵੀ ਇੱਕ ਵਾਰ ਫਾਰਮ ਭਰ ਸਕਦੇ ਹੋ। ਕਿਹੜੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ ਰੱਖਦੇ ਹੋ ਉਹ ਇੱਥੇ ਲਿਖਣੀ ਹੈ। ਐਸ ਸੀ ਨਾਲ ਰੱਖਦੇ ਹੋ, ਓ ਬੀ ਸੀ ਨਾਲ ਰੱਖਦੇ ਹੋ, ਜਾਂ ਜਿਹੜੀ ਵੀ ਕੋਈ ਸਪੈਸ਼ਲ ਕੈਟਾਗਰੀ ਤੁਹਾਡੀ ਹੈ, ਉਹ ਇੱਥੇ ਲਿਖ ਕੇ ਉਹਦਾ ਨਾਲ ਵੀ ਅਟੈਚ ਹੈ ਜਿਹੜਾ ਉਹ ਜਿਹੜਾ ਪ੍ਰੂਫ ਹੈ, ਉਹ ਤੁਸੀਂ ਇਸ ਫਾਰਮ ਦੇ ਨਾਲ ਅਟੈਚ ਕਰੋਗੇ। ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਉਹ ਤੁਸੀਂ ਇੱਥੇ ਲਿਖ ਦੇਣੀ ਹੈ। ਭਾਵੇਂ ਤੁਸੀਂ ਅੱਠ ਪੜ੍ਹੇ ਹੋ, ਦਸ ਪੜ੍ਹੇ ਹੋ, ਬਾਰਾਂ ਪੜ੍ਹੇ ਹੋ, ਜਿੰਨੇ ਵੀ ਤੁਸੀਂ ਪੜ੍ਹੇ ਹੋ, ਉਹ ਤੁਸੀਂ ਇੱਥੇ ਸਾਰੀ ਆਪਣੀ ਕੁਆਲੀਫਿਕੇਸ਼ਨ ਜਿਹੜੀ ਉਹ ਲਿਖਣੀ ਹੈ। ਅੱਗੇ ਪੁੱਛਿਆ ਗਿਆ ਹੈ ਜੀ ਕੁਐਸਚਨ ਅੱਠ ਨੰਬਰ ਤੇ, ਅੱਠ ਨੰਬਰ ਤੇ ਕੁਐਸਚਨ ਹੈ ਜਿਹੜਾ ਜੀ, ਉਹ ਪੁੱਛਿਆ ਗਿਆ, ਕਹਿੰਦੇ ਜੀ ਕਿ ਤੁਹਾਨੂੰ ਪੰਜਾਬੀ ਲੈਂਗੁਏਜ ਦੀ ਅੱਠਵੀਂ ਤੱਕ ਨੌਲੇਜ ਹੈ ਜਾਂ ਨਹੀਂ ਹੈ? ਤਾਂ ਇੱਥੇ ਤੁਸੀਂ ਯੈਸ ਲਾਓਗੇ, ਕਿਉਂਕਿ ਜੇਕਰ ਤੁਹਾਨੂੰ ਅੱਠਵੀਂ ਤੱਕ ਪੰਜਾਬੀ ਨੌਲੇਜ ਨਹੀਂ ਹੈ ਤਾਂ ਤੁਸੀਂ ਐਲੀਜੀਬਲ ਨਹੀਂ ਹੋ ਇਸ ਪੋਸਟ ਦੇ ਲਈ। ਇਸ ਕਰਕੇ ਇੱਥੇ ਯੈਸ ਲਗਾਉਣੀ ਹੀ ਜ਼ਰੂਰੀ ਹੈ। ਤੁਹਾਡੇ ਉੱਪਰ ਕਿਸੇ ਕਿਸਮ ਦੀ ਐਫ ਆਈ ਆਰ ਜਾਂ ਕੋਈ ਕ੍ਰਿਮੀਨਲ ਕੇਸ ਪੈਂਡਿੰਗ ਹੈ? ਜੇਕਰ ਹੈ ਤਾਂ ਇੱਥੇ ਯੈਸ ਲਿਖੋਗੇ, ਜੇਕਰ ਨਹੀਂ ਹੈ ਤਾਂ ਇੱਥੇ ਐਨ ਏ ਜਾਂ ਨੋ ਲਿਖੋਗੇ। ਅਗਲਾ ਜਿਹੜਾ ਦਸ ਨੰਬਰ ਹੈ ਜੀ, ਜੇਕਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ, ਜਿਵੇਂ ਕਿ ਆਪਾਂ ਗੱਲ ਕੀਤੀ ਸੀ ਕਿ ਤੁਸੀਂ ਕੋਈ ਮਾਲੀ ਦਾ ਕੰਮ ਕੀਤਾ ਜਾਂ ਕੋਈ ਹੋਰ ਕੰਮ ਕੀਤਾ ਹੈ, ਐਕਸਪੀਰੀਅੰਸ ਉਹ ਕਾਊਂਟ ਕੀਤਾ ਜਾਵੇਗਾ ਜੇਕਰ ਤੁਸੀਂ ਕਿਸੇ ਦਫ਼ਤਰ ਵਿੱਚ ਲੱਗੇ ਹੋ ਜਿੱਥੋਂ ਤੁਹਾਡੇ ਕੋਲ ਕੋਈ ਸਰਟੀਫਿਕੇਟ ਹੋਵੇਗਾ, ਉਹ ਹੀ ਇੱਥੇ ਐਕਸਪੀਰੀਅੰਸ ਤੁਸੀਂ ਲਿਖ ਸਕਦੇ ਹੋ। ਜੇਕਰ ਕੋਈ ਹੈ, ਮੰਨ ਲਓ ਤੁਹਾਡੇ ਕੋਲ ਹੈਲਪਰ ਦਾ ਐਕਸਪੀਰੀਅੰਸ ਹੈ, ਤਾਂ ਤੁਸੀਂ ਇੱਥੇ ਹੈਲਪਰ ਦਾ ਐਕਸਪੀਰੀਅੰਸ ਲਿਖ ਕੇ ਹੈਲਪਰ ਤੇ ਨਾਲ ਤੁਸੀਂ ਲਿਖ ਸਕਦੇ ਹੋ ਟੂ ਈਅਰ ਜਾਂ ਜਿੰਨੇ ਵੀ ਸਮੇਂ ਦਾ ਹੈ, ਪਰ ਇਹਦਾ ਵੀ ਤੁਹਾਨੂੰ ਸਰਟੀਫਿਕੇਟ ਜਿਹੜਾ ਅਟੈਚ ਉਹ ਨਾਲ ਕਰਨਾ ਪਵੇਗਾ। ਭਾਵੇਂ ਇੱਥੇ ਨਹੀਂ ਲਿਖਿਆ ਕਿ ਅਟੈਚ ਕਰੋ, ਪਰ ਤੁਹਾਨੂੰ ਉਹ ਕਰਨਾ ਪਵੇਗਾ। ਤੁਹਾਡਾ ਪਰਮਾਨੈਂਟ ਐਡਰੈਸ ਕਿਹੜਾ ਹੈ, ਜਿੱਥੇ ਤੁਸੀਂ ਪੱਕੇ ਤੌਰ ਤੇ ਰਹੇ ਹੋ, ਉਹ ਤੁਸੀਂ ਇੱਥੇ ਲਿਖ ਸਕਦੇ ਹੋ। ਇੱਥੇ ਲਿਖਣਾ ਹੈ, ਲਿਖ ਸਕਦੇ ਨਹੀਂ, ਇੱਥੇ ਹੀ ਲਿਖਣਾ ਹੈ। ਕੋਰਸਪੋਂਡੈਂਸ ਐਡਰੈਸ ਤੁਹਾਡਾ, ਜੇਕਰ ਤੁਸੀਂ ਆਪਣੇ ਘਰ ਤੋਂ ਕਿਤੇ ਬਾਹਰ ਰਹਿ ਰਹੇ ਹੋ ਪੱਕੇ ਐਡਰੈਸ ਤੋਂ, ਤਾਂ ਤੁਸੀਂ ਇੱਥੇ ਉਹ ਐਡਰੈਸ ਦੇ ਸਕਦੇ ਹੋ ਤਾਂ ਕਿ ਤੁਹਾਨੂੰ ਚਿੱਠੀ ਪੱਤਰ ਇਸ ਪ ਇਸ ਪਤੇ ਉੱਪਰ ਭੇਜਿਆ ਜਾ ਸਕੇ। ਪਰ ਕੋਸ਼ਿਸ਼ ਕਰਿਓ ਤੁਸੀਂ ਦੋਨੇ ਆਪਣਾ ਇੱਥੇ ਸੇਮ ਐਡਰੈਸ ਹੀ ਲਿਖਿਓ। ਨੈਸ਼ਨੈਲਿਟੀ ਕੀ ਹੈ ਤੁਹਾਡੀ? ਇੰਡੀਅਨ ਹੋਵੇਗੀ। ਜੇਕਰ ਕਿਸੇ ਭੂਟਾਨ ਜਾਂ ਨੇਪਾਲ ਤੋਂ ਹੈ ਤਾਂ ਉਹ ਤੁਸੀਂ ਇੱਥੇ ਆਪਣੀ ਨੈਸ਼ਨੈਲਿਟੀ ਲਿਖ ਸਕਦੇ ਹੋ। ਜ਼ਿਆਦਾਤਰ ਇੱਥੇ ਨੈਸ਼ਨੈਲਿਟੀ ਇੰਡੀਅਨ ਹੀ ਆਵੇਗਾ। ਟੈਲੀਫੋਨ ਜਾਂ ਮੋਬਾਈਲ ਨੰਬਰ ਵੀ ਦੇਣਾ ਤੁਹਾਡਾ ਜ਼ਰੂਰੀ ਹੈ ਤੇ ਤੁਸੀਂ ਈਮੇਲ I D ਵੀ ਆਪਣੀ ਦੇਣੀ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲ ਈਮੇਲ ਨਹੀਂ ਹੈ ਤਾਂ ਤੁਸੀਂ ਉਹ ਪੰਜ ਕੁ ਮਿੰਟ ਦਾ ਕੰਮ ਹੈ, ਉਹ ਤੁਸੀਂ ਆਪਣੀ ਈਮੇਲ I D ਬਣਾ ਸਕਦੇ ਹੋ। ਇੱਥੇ ਤੁਹਾਡਾ ਹੋਵੇਗਾ ਜੀ ਸਾਈਨ ਹੋਣਗੇ ਕੈਂਡੀਡੇਟ ਦੇ ਤੇ ਇੱਥੇ ਲਿਖਣਾ ਹੈ ਜੀ ਲਿਸਟ ਆਫ ਇਨਕਲੋਜ਼ਰਸ, ਕਿਹੜੇ ਕਿਹੜੇ ਤੁਸੀਂ ਫਾਰਮ ਨਾਲ ਲਾ ਰਹੇ ਹੋ। ਇੱਕ ਨੰਬਰ ਤੇ ਮੰਨ ਲਓ ਤੁਸੀਂ ਏਜ ਦਾ ਪ੍ਰੂਫ ਲਾਇਆ ਹੈ, ਮੰਨ ਲਓ ਤੁਹਾਡਾ ਹੈ ਉਹ ਟੈਂਥ ਸਰਟੀਫਿਕੇਟ, ਇੱਥੇ ਇੱਕ ਨੰਬਰ ਲਿਖ ਕੇ ਟੈਂਥ ਦਾ, ਦੋ ਨੰਬਰ ਲਿਖ ਕੇ ਤੁਹਾਡਾ ਕਾਸਟ ਦਾ ਹੋ ਗਿਆ, ਕੈਟਾਗਰੀ ਜਾਂ ਕਾਸਟ, ਅਤੇ ਤਿੰਨ ਨੰਬਰ ਲਿਖ ਕੇ ਜਿਹੜੇ ਜਿਹੜੇ ਤੁਸੀਂ ਅੱਗੇ ਸਰਟੀਫਿਕੇਟ ਲਾਏ ਹੋ ਲਾਏ ਹਨ, ਉਹ ਸਾਰੇ ਤੁਸੀਂ ਇੱਥੇ ਇੱਕ ਲਿਸਟ ਨਾਲ ਅਟੈਚ ਕਰਕੇ ਇਸ ਨੂੰ ਰਜਿਸਟਰਡ ਡਾਕ ਦੇ ਰਾਹੀਂ, ਜਿਹੜਾ ਕਿ ਆਪਾਂ ਐਡਰੈਸ ਪਹਿਲਾਂ ਦਿੱਤਾ ਸੀ ਜਾਂ ਇਹ ਐਡਰੈਸ ਹੈ ਜਿਹੜਾ, ਇਸ ਐਡਰੈਸ ਉੱਪਰ ਲਿਖ ਦਿਓ ਅਤੇ ਬਾਹਰਲੇ ਪਾਸੇ ਲਿਫਾਫੇ ਦੇ ਉੱਪਰ "Application for the post of Peon and Chowkidar ਦੋ ਹਜ਼ਾਰ ਪੱਚੀ ਵੀ ਲਿਖ ਦਿਓ। ਅਤੇ ਜਿਹੜੀ ਤਰੀਕ ਤੁਹਾਨੂੰ ਤੁਹਾਡੇ ਨਾਮ ਦੇ ਅਕੋਰਡਿੰਗ ਆਉਂਦੀ ਹੈ, ਜਿਵੇਂ ਕਿ ਮੈਂ ਤੁਹਾਨੂੰ ਇੱਥੇ ਪਹਿਲਾਂ ਦਿਖਾਇਆ ਸੀ, ਏ ਤੋਂ ਲੈ ਕੇ ਸੀ ਤੱਕ ਨੇ ਜਿਹੜੇ, ਉਹ ਛੱਬੀ ਤਰੀਕ ਨੂੰ ਇਸ ਦਫ਼ਤਰ ਵਿੱਚ, ਇਸ ਕੋਰਟ ਵਿੱਚ ਆਪਣਾ ਇੰਟਰਵਿਊ ਦੇਣ ਲਈ ਪਹੁੰਚ ਸਕਦੇ ਹੋ। ਸੋ ਜਿਹੜੇ ਵੀ ਕੈਂਡੀਡੇਟ ਨੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ, ਫੀਸ ਕੋਈ ਨਹੀਂ ਹੈ, ਉਹ ਅਪਲਾਈ ਕਰ ਸਕਦੇ ਹੋ। ਜੇਕਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਫਾਰਮ ਭਰਨ ਵਿੱਚ ਜਾਂ ਕਿਸੇ ਵੀ ਪ੍ਰਕਾਰ ਦਾ, ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਡਾ ਹੱਲ ਕਰਾਂਗਾ। ਸੋ ਧੰਨਵਾਦ ਜੀ।